ਡਾਕਟਰ ਸਾਹਿਬ, ਜਿਹੜੇ ਤੁਸੀਂ ਟੈਸਟ ਕਹੇ ਸੀਗੇ, ਅਸੀਂ ਸਾਰੇ ਹੀ ਕਰਾ ਲਿਆਂਦੇ। ਹਸਪੀਟਲ ਰਸ਼ ਬਹੁਤ ਸੀਗਾ ਤੇ ਟਾਈਮ ਲੱਗ ਗਿਆ। ਹੁਣ ਤੁਸੀਂ ਆਹ ਸਾਰੀਆਂ ਨਾ ਰਿਪੋਰਟਾਂ ਚੈੱਕ ਕਰਕੇ ਦੱਸੋ ਵੀ ਇਹਨੂੰ ਬੁਖਾਰ ਚੜ੍ਹਦਾ ਉਤਰਦਾ ਕਿਉਂ ਆ।
ਪਰ ਫੇਰ ਵੀ ਰਿਸ਼ਤੇਦਾਰ ਇੰਨੇ ਮਾੜੇ ਤਾਂ ਨਹੀਂ ਹੁੰਦੇ ਜਿੰਨੇ ਤੁਸੀਂ ਦੱਸੀ ਜਾਂਦੇ ਹੋ ਜੀ।
ਬੱਚਿਆਂ ਦਾ ਫਿਕਰ ਕਰਨਾ ਬਣਦਾ। ਬੱਚਿਆਂ ਨਾਲ ਕੁਛ ਤਾਂ ਗਲਤ ਹੋ ਰਿਹਾ। ਉਹਨਾਂ ਦਾ ਘਰ ਦੇਖਣ ਲਈ ਦੋ ਤਿੰਨ ਪ੍ਰਾਪਰਟੀ ਡੀਲਰ ਆਏ ਸੀ। ਪਤਾ ਨਹੀਂ ਤਾਂ ਘਰ ਵੇਚਣਾ ਲਾਇਆ ਹੋਇਆ, ਪਤਾ ਨਹੀਂ ਘਰ ਕਿਰਾਏ ਤੇ ਦੇਣਾ।
ਜਿਹੜੇ ਸ਼ਰੀਕਾਂ ਨੇ ਬੱਚੇ ਵੰਡ ਦਿੱਤੇ, ਉਹ ਉੱਤੇ ਤੱਕਰ ਸੋਚੀ ਬੈਠੇ ਨੇ। ਹਜੇ ਤੂੰ ਦੇਖੀ ਜਾ ਹੌਲੀ ਹੌਲੀ ਹੁੰਦਾ ਕੀ ਆ।
ਕਹਿ ਰਹੇ ਹੋ ਵੀਰੇ, ਡਾਕਟਰ ਦੇ ਕਲੀਨਿਕ ਤੇ ਜਦੋਂ ਤੁਸੀਂ ਉਹਨਾਂ ਨਾਲ ਗੱਲਬਾਤ ਕਰਦੇ ਪਏ ਸੀਗੇ ਨਾ, ਇੱਕ ਵਾਰੀ ਤਾਂ ਮੈਂ ਅੰਦਰੋਂ ਦੁਖੀ ਹੋ ਕੇ ਬਿਲਕੁਲ ਰੋ ਹੀ ਪਈ ਸੀਗੀ ਵੀ ਕੀ ਗੱਲ, ਹੁਣ ਸਾਡੇ ਇਸ ਦੁਨੀਆ ਤੇ ਇਦਾਂ ਦਾ ਕੋਈ ਵੀ ਨਹੀਂ ਹੈਗਾ ਜਿਹੜਾ ਦਿਲੋਂ ਸਾਡਾ ਹਾਲ ਚਾਲ ਪੁੱਛੇ, ਜਿਹੜਾ ਸਾਡੀ ਚੰਗੀ ਤਰ੍ਹਾਂ ਦੇਖਭਾਲ ਕਰੇ, ਜਿਹੜਾ ਸਾਡਾ ਬਣ ਕੇ ਰਵੇ। ਕੀ ਗੱਲ, ਹੁਣ ਅਸੀਂ ਬਿਲਕੁਲ ਹੀ ਬੇਸਹਾਰਾ ਹੋ ਗਏ ਹਾਂ?
ਪੁੱਤ, ਜੇ ਦੋ ਰੋਟੀਆਂ ਖਵਾਨੇ ਵੀ ਆ ਨਾ, ਤੇ ਗੱਲਾਂ ਸੁਣ ਲੋ। ਅੱਜ ਕੱਲ ਨਾ ਕਿਸੇ ਨੂੰ ਵੀ ਰੋਟੀਆਂ ਖਵਾਣੀਆਂ ਸੌਖੀਆਂ ਨਹੀਂ ਪਈਆਂ, ਐਡੀ ਮਹਿੰਗਾਈ ਏ। ਤਾਈ ਦੀਆਂ ਅੱਖਾਂ ਮੂਹਰੇ ਤੇ ਹੈਗੇ ਹੋ ਨਾ, ਉੱਥੇ ਇਕੱਲੇ ਜਾ ਕੇ ਕੀ ਕਰੋਗੇ? ਕੰਧਾਂ ਨੂੰ ਟੱਕਰਾਂ ਮਾਰੋਗੇ?
ਕਰ, ਤੇਰਾ ਬੈਗ ਪੈਕ ਆ, ਲੈ ਆ, ਤੇ ਸਕੂਟਰੀ ਖੜੀ ਆ, ਤੈਨੂੰ ਮੈਂ ਲੱਗੇ ਹੱਥ ਚਾਚਾ ਚਾਚੀ ਘਰੇ ਛੱਡ ਆਵਾਂ। ਫਿਰ ਠੰਡ 'ਚ ਹਨੇਰਾ ਹੋਣ ਵਾਲਾ ਤੇ ਕਿੱਥੇ ਜਾਏਂਗੀ? ਜਾ ਭੱਜ ਲੈ ਕੇ।
ਪਵਨ, ਰੁਕੀ ਯਾਰ। ਐਦਾਂ ਕਰੀ ਯਾਰ, ਚੁੰਗੀ ਤੇ ਜਾਣਾ ਮੈਂ, ਉੱਥੇ ਜਾ ਕੇ ਨਾ ਮੈਡੀਕਲ ਸਟੋਰ ਤੇ ਦਵਾਈਆਂ ਫੜਾਉਣੀਆਂ, ਫਿਰ ਮੈਨੂੰ ਤੂੰ ਇੱਥੇ ਲਾ ਜੀ, ਫਿਰ ਜਿੱਥੇ ਮਰਜ਼ੀ ਜਾਈਂ।
ਉਹ ਚਾਚਾ ਜੀ, ਇਹ ਸਕੂਟਰੀ ਜੈਸਮੀਨ ਭਾਬੀ ਦੀ ਆ, ਉਹ ਤੇਲ ਇਹਦੇ 'ਚ ਪੂਰਾ ਸੁਰਾ ਹੀ ਆ। ਜੇ ਮੈਂ ਤੁਹਾਨੂੰ ਚੁੰਗੀ ਤੇ ਛੱਡ ਕੇ, ਸਾਰਾ ਕੰਮ ਕਰਾ ਕੇ, ਦੁਬਾਰਾ ਇੱਥੇ ਛੱਡ ਕੇ ਆਪਦੇ ਉੱਧਰ ਤਾਈ ਘਰੇ ਜਾਊਂਗਾ ਤਾਂ ਇਹਦੇ 'ਚ ਤੇਲ ਮੁੱਕ ਜਾਣਾ ਤੇ ਉਹਨਾਂ ਨੇ ਮੈਨੂੰ ਗੱਲਾਂ ਸੁਣਾਉਣੀਆਂ ਕਿ ਤੈਨੂੰ ਸਕੂਟਰੀ ਦੀ ਚਾਬੀ ਕੀ ਦਿੱਤੀ, ਤੂੰ ਲਫੰਡਰਾਂ ਵਾਂਗੂ ਇੱਧਰ ਉੱਧਰ ਘੁੰਮੀ ਜਾਂਦਾ।
ਯਾਰ, ਮੈਂ ਹੀ ਚੱਲ ਜਾਣਾ ਸੀਗਾ, ਆ ਚਾਚੀ ਤੇਰੀ ਸਕੂਟਰੀ ਲੈ ਗਈ ਹੈ। ਹੁਣ ਰੀਆ ਤੇ ਅੰਸ਼ੂ ਅੰਦਰ ਨੇ, ਬਾਹਰ ਕੋਈ ਕਨਵੈਂਸ ਹੈ ਹੀ ਨਹੀਂਗੀ, ਨਹੀਂ ਤਾਂ ਮੈਂ ਉਹਨਾਂ ਨੂੰ ਵੀ ਭੇਜ ਦਿੰਦਾ। ਇਹ ਜ਼ਰੂਰੀ ਆ ਦਵਾਈਆਂ ਫੜਾਉਣੀਆਂ, ਤਾਂ ਕਰਕੇ ਮੈਂ ਤੈਨੂੰ ਕਹਿ ਰਿਹਾ। ਓਏ, ਆਰਡਰ ਬਹੁਤ ਜ਼ਰੂਰੀ ਸੀਗਾ, ਇਸ ਕਰਕੇ ਦੇਣਾ ਬਹੁਤ ਜ਼ਰੂਰੀ ਆ। ਪਤਾ ਕੀ ਗੱਲ ਆ, ਜੇ ਆਪਾਂ ਅਗਲੇ ਦਾ ਆਰਡਰ ਨਹੀਂ ਦੇਵਾਂਗੇ, ਅੱਗੇ ਤੋਂ ਅਗਲਾ ਆਰਡਰ ਪਾਊਗਾ ਨਹੀਂ, ਇਦਾਂ ਦਾ ਕੰਮ ਤੇ ਇਫੈਕਟ ਪਾਊਗਾ।
ਉਹ ਕੋਈ ਗੱਲ ਨਹੀਂ ਚਾਚਾ ਜੀ, ਆਹ ਲਓ ਸਕੂਟਰੀ, ਮੈਂ ਥੋੜੀ ਦੇਰ ਰੀਆ ਕੋ ਬਹਿ ਜਾਣਾ, ਤੁਸੀਂ ਸਕੂਟਰੀ ਲੈ ਜਾਓ ਤੇ ਦਵਾਈਆਂ ਫੜਾ ਕੇ ਆ ਜਾਓ। ਪਰ ਗੱਲ ਇਹ ਆ, ਉਧਰ ਤਾਈ ਜੀ ਨੂੰ ਫੋਨ ਕਰ ਦਿਓ ਵੀ ਬਾਅਦ ਚੋਂ ਮੈਨੂੰ ਤੇਲ ਦੀ ਗੱਲ ਨਾ ਸੁਣਾਉਣ।
ਉਹ ਰੀਆ ਤੇ ਅੰਸ਼ੂ ਬਿਜੀ ਆ ਅੰਦਰ। ਤੂੰ ਐਦਾਂ ਕਰ, ਤੂੰ ਮੈਨੂੰ ਲੈ ਕੇ ਚੱਲ। ਇੱਕ ਮੈਂ ਤੈਨੂੰ ਦੱਸਾਂ, ਮੈਨੂੰ ਠੰਡ ਲੱਗਦੀ ਆ, ਤੂੰ ਚਲਾ ਸਕੂਟਰੀ।
ਚਲੋ ਠੀਕ ਆ, ਪਰ ਚਾਚਾ ਜੀ ਮੈਂ ਕਹਿੰਦਾ ਵਾਂ ਵੀ ਮੈਂ ਪਹਿਲਾਂ ਤੁਹਾਨੂੰ ਚੁੰਗੀ ਤੇ ਲੈ ਕੇ ਜਾਊਂਗਾ, ਫਿਰ ਤੁਸੀਂ ਦਵਾਈਆਂ ਫੜਾਉਂਗੇ, ਫਿਰ ਤੁਹਾਨੂੰ ਵਾਪਸ ਇੱਧਰ ਛੱਡਣ ਆਊਂਗਾ। ਤੁਸੀਂ ਦਵਾਈਆਂ ਮੈਨੂੰ ਹੀ ਫੜਾ ਦਿਓ, ਮੈਂ ਉਹ ਮੈਡੀਕਲ ਵਾਲੇ ਨੂੰ ਫੜਾ ਕੇ ਤੁਹਾਡੀ ਫੋਨ ਤੇ ਗੱਲ ਕਰਾ ਦਿੰਦਾ ਤੇ ਉਸ ਤੋਂ ਬਾਅਦ ਸਿੱਧਾ ਮੈਂ ਤਾਈ ਵੱਲ ਚੱਲ ਜਾਂਦਾ। ਠੀਕ ਹੈ ਕਿ ਨਹੀਂ? ਔਰ ਨਾਲੇ ਚਾਚਾ ਜੀ, ਰੀਆ ਤੇ ਅੰਸ਼ੂ ਅੰਦਰ ਕੱਲੀਆਂ ਨੇ, ਹੁਣ ਕੱਲੀਆਂ ਕੁੜੀਆਂ ਨੂੰ ਘਰੇ ਛੱਡ ਕੇ ਕਿੱਥੇ ਜਾਓਗੇ? ਤੁਹਾਡਾ ਘਰੇ ਰਹਿਣਾ ਜ਼ਰੂਰੀ ਆ, ਦਵਾਈਆਂ ਮੈਂ ਫੜਾ ਜਾਣਾ।
ਇਹ ਵੀ ਗੱਲ ਸਹੀ ਆ, ਪਰ ਮੇਰੀ ਸੁਣ ਲੈ ਗੱਲ, ਮੈਂ ਉਹਨਾਂ ਨੂੰ ਕਿਹਾ ਅੱਧੇ ਘੰਟੇ 'ਚ ਮੈਂ ਆ ਗਿਆ। ਇਹ ਨਾ ਹੋਵੇ ਤੂੰ ਹੋਰ ਕਿਤੇ ਅਵਾਰਾਗਰਦੀ ਕਰਦਾ ਫਿਰੇ। ਜਾ ਕੇ ਮੇਰੀ ਹੁਣੀ ਗੱਲ ਕਰਾ ਉਹਨਾਂ ਨਾਲ। ਆ ਲੈ ਫੜ।
ਉਹ ਲੈ ਚਾਚਾ ਜੀ, ਮੈਂ ਤਾਂ ਆਪ ਕਹਿੰਦਾ ਵੀ ਆ ਘਰੇ ਜਿਹੜਾ ਮੇਰੇ ਕੋਲ ਝਾੜੂ ਪੋਚਾ ਕਰਾਉਂਦੇ ਨਾ, ਉਹਦੇ ਨਾਲੋਂ ਮੈਨੂੰ ਇਹੋ ਜਿਹੇ ਬਾਹਰਲੇ ਕੰਮ ਦਿਓ। ਮੈਂ ਬਾਹਰਲੇ ਕੰਮ ਜ਼ਿੰਮੇਵਾਰੀ ਨਾਲ ਕਰੂੰਗਾ ਨਾ, ਤਾਂ ਹੀ ਤੁਹਾਨੂੰ ਪਤਾ ਲੱਗਣਾ ਕਿ ਮੈਂ ਇੱਕ ਜ਼ਿੰਮੇਵਾਰ ਬੱਚਾ ਵਾਂ, ਤੇ ਜਿਹੜਾ ਵੀ ਤੁਸੀਂ ਕੰਮ ਕਹੋਗੇ ਮੈਂ ਇਮਾਨਦਾਰੀ ਨਾਲ ਤੇ ਟਾਈਮ ਸਿਰ ਕਰੂੰਗਾ।
ਚੱਲ ਹੁਣ ਬਾਹਰਲੀਆਂ ਗੱਲਾਂ ਨਾ ਮਾਰ, ਜਾ ਕੇ ਉੱਥੇ ਮੇਰੀ ਗੱਲ ਕਰਾ ਉਹਨਾਂ ਨਾਲ।
ਉਹ ਹਾਂਜੀ ਹਾਂਜੀ, ਬਸ ਪਹੁੰਚ ਗਿਆ ਮੈਂ ਪੰਦਰਾਂ ਵੀਹ ਮਿੰਟ ਤੱਕ, ਹੁਣੀ ਫੋਨ ਤੇ ਗੱਲ ਕਰਾਨਾ। ਪਰ ਚਾਚਾ ਜੀ, ਹੁਣ ਚਾਚੀ ਘਰੇ ਹੈ ਨਹੀਂ, ਤੇ ਮੈਂ ਤੁਹਾਡੇ ਨਾਲ ਗੱਲ ਵੀ ਕਰਨੀ ਸੀ ਵੀ ਰੀਆ ਹੁਣ ਇੱਧਰ ਆਈ ਆ, ਮਾੜਾ ਜਿਹਾ ਤਾਂ ਖਾਸਾ ਧਿਆਨ ਰੱਖਿਓ ਵੀ ਘਰ ਦੇ ਕੰਮ ਕਰਾ ਕਰਾ ਕੇ ਨਾ ਇਹਨੂੰ ਪਹਿਲੇ ਡਬਲ ਨਮੂਨੀਆ ਹੋਇਆ ਪਿਆ ਵਾ, ਤੇ ਚਾਚੀ ਜੀ ਨੂੰ ਕਿਹੋ ਕਿ ਇਹਦੇ ਕੋਲ ਨਾ ਠੰਡੇ ਪਾਣੀ 'ਚ ਕੰਮ ਨਾ ਕਰਾਉਣ, ਵੀ ਥੋੜ੍ਹੀ ਜਿਹੀ ਇਹਨੂੰ ਰੈਸਟ ਕਰਨ ਦਿਓ ਤੇ ਦਵਾਈ ਇਹਨੂੰ ਸਮੇਂ ਸਿਰ ਦੇ ਦਿਓ, ਤੇ ਜੇ ਦਵਾਈ ਖਤਮ ਵੀ ਹੋ ਗਈ ਤਾਂ ਤੁਸੀਂ ਹੋਰ ਲਿਆ ਦਿਓ। ਪਤਾ ਕੀ ਹੈ ਚਾਚਾ ਜੀ, ਜੇ ਭੈਣ ਦੀ ਦਵਾਈ ਖਤਮ ਹੋ ਗਈ, ਹੋਰ ਲਿਆਉਣ ਵੇਲੇ ਸੋਚਿਓ ਨਾ, ਇਹ ਨਾ ਸੋਚਿਓ ਕਿ ਮੇਰੀ ਭਤੀਜੀ ਆ, ਇਹ ਸੋਚਿਓ ਜਿੱਥੇ ਅੰਸ਼ੂ ਆ ਉੱਥੇ ਰੀਆ, ਫਿਰ ਤੁਸੀਂ ਦਵਾਈ ਲੈ ਆਣੀ ਆ।
ਹਾਂ, ਇਹ ਤਾਂ ਹੈ, ਗੱਲ ਤਾਂ ਤੂੰ ਸਹੀ ਕਰ ਰਿਹਾ। ਕਿਤੇ ਨਾ ਕਿਤੇ ਮੈਨੂੰ ਵੀ ਇਹ ਲੱਗਦਾ ਵੀ ਅਸੀਂ ਤੁਹਾਡੇ ਨਾਲ ਗਲਤ ਕਰ ਰਹੇ ਹਾਂ। ਉਹ ਤੁਸੀਂ ਵੀ ਤਾਂ ਬੰਦੇ ਹੋ, ਤੁਸੀਂ ਗਧੇ ਥੋੜ੍ਹੀ ਹੋ ਯਾਰ।
ਚਾਚਾ ਜੀ ਗੁੱਸਾ ਨਾ ਕਰਿਓ, ਪਰ ਸਾਡੀ ਜੂਨ ਤਾਂ ਨਾ ਗਧਿਆਂ ਨਾਲੋਂ ਵੀ ਗੰਦੀ ਕੀਤੀ ਪਈ ਹੈ। ਉਹ ਗਧਿਆਂ ਨੂੰ ਨਾ ਕੰਮ ਕੁੰਮ ਕਰਵਾ ਕੇ ਫੇਰ ਵੀ ਟਾਈਮ ਸਿਰ ਰੋਟੀ ਦੇ ਦਿੰਦੇ ਆ ਕਿ ਇਹਦੇ ਕੋਲ ਦੁਬਾਰਾ ਕੰਮ ਕਰਾਉਣਾ, ਪਰ ਸਾਡੇ ਕੋਲੋਂ ਕੰਮ ਕੁੰਮ ਕਰਵਾ ਕੇ ਰੋਟੀ ਤਾਂ ਦਿੱਤੀ ਜਾਂਦੀ ਹੈ, ਪਰ ਉਹ ਵੀ ਗਿਣੀਆਂ ਜਾਂਦੀਆਂ ਨੇ ਵੀ ਇੰਨੀਆਂ ਰੋਟੀਆਂ ਇੰਨੇ ਖਾ ਲਈਆਂ ਤੇ ਇੰਨੀਆਂ ਇੰਨੇ ਖਾ ਲਈਆਂ। ਇੱਥੇ ਸਾਨੂੰ ਲੱਗਣ ਲੱਗ ਜਾਂਦਾ ਵੀ ਸਾਡਾ ਚਾਚਾ ਚਾਚੀ ਜਾਂ ਤਾਈ ਧੱਕਾ ਕਰਦੇ ਪਏ ਨੇ। ਮਾਮਾ ਮਾਮੀ ਵੀ ਕਰਦੇ ਨੇ, ਪਰ ਉੱਥੇ ਨਾਨੀ ਸਪੋਰਟ ਕਰ ਲੈਂਦੀ ਹੈ, ਇੱਥੇ ਕੋਈ ਹੈ ਹੀ ਨਹੀਂ।
ਉਹ ਨਹੀਂ ਨਹੀਂ, ਚਾਚੀ ਤੇਰੀ ਆਉਂਦੀ ਆ, ਮੇਰੀ ਉਹਦੇ ਨਾਲ ਗੱਲ ਹੋ ਗਈ ਆ। ਹੁਣ ਨਹੀਂ ਉਹ ਇਹਨੂੰ ਤੰਗ ਕਰਦੀ, ਪੂਰੀ ਬੈੱਡ ਰੈਸਟ ਮਿਲੂਗੀ ਇਹਨੂੰ। ਨਾਲੇ ਇੱਕ ਖੁਸ਼ੀ ਦੀ ਗੱਲ ਹੋਰ ਆ, ਅਸੀਂ ਰੀਆ ਦੀ ਪੜ੍ਹਾਈ ਕੰਟੀਨਿਊ ਕਰਾਉਣ ਲੱਗੇ ਆ। ਜਿੱਥੋਂ ਛੁੱਟੀ ਸੀਗੀ ਉੱਥੋਂ ਹੀ ਸਟਾਰਟ ਕਰਵਾਉਣ ਲੱਗੇ ਆ।
ਸੱਚੀ ਚਾਚਾ ਜੀ? ਇਹ ਰੀਆ।
ਉਹ ਕਮਲਾ ਹੋ ਗਿਆ, ਹਜੇ ਉਹਨੂੰ ਦੱਸਣਾ ਨਹੀਂਗਾ, ਉਹਨੂੰ ਸਰਪ੍ਰਾਈਜ਼ ਦੇਣਾ ਆਪਾਂ। ਉਹ ਹਲੇ ਮੈਂ ਇਹ ਗੱਲ ਤੇਰੀ ਚਾਚੀ ਨਾਲ ਕਰਨੀ ਆ ਪੜ੍ਹਾਈ ਦੀ। ਉਹ ਉਹਦੀ ਪੜ੍ਹਾਈ ਮੈਂ ਕਰਵਾਉਂਗਾ, ਮੇਰੀ ਜ਼ਿੰਮੇਵਾਰੀ ਰਹਿ ਗਈ।
ਬਸ ਠੀਕ ਆ ਫਿਰ, ਜੇ ਤੁਸੀਂ ਜ਼ਿੰਮੇਵਾਰੀ ਲੈ ਲਈ ਫਿਰ ਨਾ ਹੁਣ ਤਾਈ ਰੋਕ ਸਕਦੀ ਹੈ ਤੇ ਨਾ ਹੀ ਚਾਚੀ। ਠੀਕ ਆ ਚਾਚਾ ਜੀ, ਤੁਸੀਂ ਮੈਨੂੰ ਜਿਹੜਾ ਕੰਮ ਕਿਹਾ ਕਰੋਗੇ ਨਾ, ਮੈਂ ਭੱਜ ਭੱਜ ਕਰਿਆ ਕਰੂੰਗਾ। ਬਸ ਮੇਰੀ ਭੈਣ ਨੂੰ ਪੜ੍ਹਾਈ ਕਰਵਾ ਦਿਓ, ਕਿਉਂਕਿ ਪੜ੍ਹਾਈ ਬਿਨਾਂ ਨਾ ਬੰਦੇ ਦੀ ਗਤੀ ਨਹੀਂ ਹੈਗੀ। ਹੁਣ ਮੈਂ ਦਸ ਪੜ੍ਹਿਆ, ਜੇ ਅੱਜ ਮੈਂ ਵੀ ਮਾਂ ਦੇ ਕਹੇ ਵਧੀਆ ਪੜ੍ਹ ਜਾਂਦਾ ਨਾ ਤੇ ਕਿਤੇ ਵਧੀਆ ਨੌਕਰੀ ਲੱਗ ਜਾਂਦਾ। ਪਰ ਚਲੋ ਕੋਈ ਗੱਲ ਨਹੀਂ, ਮਾਂ ਵਾਲਾ ਸੁਪਨਾ ਮੈਂ ਨਹੀਂ ਤਾਂ ਮੇਰੀ ਭੈਣ ਪੂਰਾ ਕਰੂਗੀ।
ਉਹ ਨਾਲੇ ਗੱਲ ਸੁਣ, ਆ ਲੈ ਫੜ ਸੌ ਰੁਪਈਆ, ਰਸਤੇ 'ਚ ਜਾਏਗਾ ਕੁਛ ਖਾ ਪੀ ਲਈ, ਨਾਲੇ ਨਾ ਆਪਦੀ ਜੇਬ 'ਚ ਕੁਛ ਨਾ ਕੁਛ ਰੱਖਿਆ ਕਰ, ਜੇ ਖਰਚ ਹੋਏਗੇ ਮੇਰੇ ਤੋਂ ਹੋਰ ਲੈ ਲਈ। ਨਾਲੇ ਉਧਰੋਂ ਤਾਈ ਕੋਲੋਂ ਕੁਛ ਵੀ ਚਾਹੀਦਾ ਹੋਇਆ ਤਾਂ ਮੈਨੂੰ ਦੱਸ ਦੀ, ਮੈਂ ਉਹਨਾਂ ਨੂੰ ਫੋਨ ਕਰ ਦੂੰਗਾ, ਮੇਰਾ ਕਿਹਾ ਨਹੀਂ ਮੋੜਦੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਚਾਚਾ ਜੀ, ਤੁਸੀਂ ਮੇਰੇ ਵਾਸਤੇ ਇੰਨਾ ਸੋਚਿਆ। ਪਰ ਤੁਸੀਂ ਐਂ ਕਰੋ, ਆ ਬਾਹਰ ਰੇਹੜੀ ਲੱਗੀ ਆ, ਇੱਥੋਂ ਸੇਬ ਕੇਲੇ ਲਿਆਓ ਤੇ ਰੀਆ ਨੂੰ ਦੇ ਦਿਓ। ਉਹ ਜਦ ਦੀ ਬਿਮਾਰ ਹੋਈ ਆ ਨਾ, ਮੈਨੂੰ ਕਮਜ਼ੋਰ ਕਮਜ਼ੋਰ ਜਿਹੀ ਲੱਗੀ ਜਾਂਦੀ ਹੈ। ਤੇ ਮੇਰੀ ਕੋਈ ਗੱਲ ਨਹੀਂ, ਮੇਰੇ ਕੋਲ ਤੀਹ ਰੁਪਏ ਪਏ ਆ, ਮੈਂ ਜਾਂਦੇ ਨੂੰ ਬਰਗਰ ਖਾ ਲੈਣੇ।
ਉਹ ਤੂੰ ਫਿਕਰ ਕਿਉਂ ਕਰਦਾ, ਤੂੰ ਇਹਨੂੰ ਜੇਬ 'ਚ ਰੱਖ, ਮੈਂ ਉਹਨੂੰ ਆਪੇ ਲਿਆ ਦੂੰਗਾ ਜੂਸ। ਮੇਰੀ ਸੁਣ ਲੈ ਗੱਲ, ਫਰੂਟ ਫਰਾਟ ਛੱਡ, ਮੈਂ ਉਹਨੂੰ ਜੂਸ ਲਿਆ ਕੇ ਦੂੰਗਾ, ਠੀਕ ਆ? ਤੇ ਟੈਨਸ਼ਨ ਨਾ ਲੈ, ਉਹ ਜਿੰਨੇ ਅਸੀਂ ਜ਼ੁਲਮ ਕਰਨੇ ਸੀ ਕਰਤੇ। ਉਹ ਨਾਲੇ ਮੈਨੂੰ ਵੀ ਲੱਗਣ ਲੱਗ ਗਿਆ ਯਾਰ ਵੀ ਤੁਸੀਂ ਮੇਰੇ ਭਰਾ ਦੇ ਬੱਚੇ ਹੋ, ਮੇਰੇ ਬੱਚੇ ਹੋ ਨਾ, ਉਹਨੇ ਕਿਹੜਾ ਗੋਦ ਲਏ ਹੋਏ ਆ। ਉਹ ਤੈਨੂੰ ਤਾਂ ਪਤਾ ਹੀ ਆ, ਘਰਾਂ 'ਚ ਜਨਾਨੀਆਂ ਤਾਂ ਲੜਦੀਆਂ ਹੀ ਰਹਿੰਦੀਆਂ। ਉਹ ਇਹਨਾਂ ਦੀ ਲੜਾਈ ਕਰਕੇ ਅਸੀਂ ਭਰਾ ਇਕੱਠੇ ਨਹੀਂ ਹੋਏ। ਉਹ ਮੈਂ ਆਪਣੇ ਭਰਾ ਨਾਲ ਤਾਂ ਬਣਾ ਨਹੀਂ ਸਕਿਆ, ਪਰ ਮੈਂ ਉਹਦੇ ਬੱਚਿਆਂ ਨਾਲ ਪੂਰਾ ਰਲ ਕੇ ਰਹੂੰਗਾ।
ਸਵੇਰੇ ਉੱਠ ਕੇ ਨਾ ਅੱਜ ਮੈਂ ਮਾਂ ਨੂੰ ਯਾਦ ਕੀਤਾ ਸੀ। ਮੈਂ ਕਿਹਾ ਮਾਂ ਜ਼ਿੰਦਗੀ ਬੋਰਿੰਗ ਜਿਹੀ ਹੋਈ ਪਈ ਹੈ, ਵੀ ਕੁਛ ਨਵਾਂ ਕਰ। ਪਰ ਅੱਜ ਤੁਹਾਨੂੰ ਵੇਖ ਕੇ ਨਾ ਮੈਨੂੰ ਵੀ ਫੀਲ ਹੋ ਗਿਆ ਕਿ ਮੈਂ ਤੁਹਾਡੇ ਸਿਰ 'ਤੇ ਬਹੁਤ ਕੁਝ ਕਰ ਸਕਦਾ। ਤੇ ਨਾਲੇ ਚਾਚਾ ਜੀ ਇੱਕ ਗੱਲ ਹੋਰ ਵੀ, ਇਹ ਸਾਰਾ ਕੁਝ ਤੁਸੀਂ ਦਿਲੋਂ ਕਹਿ ਰਹੇ ਹੋ ਨਾ, ਕੋਈ ਦਿਖਾਵਾ ਤਾਂ ਨਹੀਂ ਕਰ ਰਹੇ ਜਾਂ ਕੋਈ ਲਾਲਚ ਵਾਸਤੇ? ਉਹ ਚਾਚਾ ਜੀ ਤੁਸੀਂ ਗੁੱਸੇ ਨਾਲ ਖੜੇ ਕਿਉਂ ਹੋ ਗਏ? ਗੁੱਸਾ ਕਰਨ ਦੀ ਲੋੜ ਨਹੀਂ। ਉਹ ਗੱਲ ਇਹ ਆ ਵੀ ਜਦੋਂ ਦੀ ਮੇਰੀ ਮਾਂ ਗਈ ਆ ਨਾ, ਤੁਸੀਂ ਸਾਰਿਆਂ ਨੇ ਨਾ ਸਾਨੂੰ ਭੈਣ ਭਰਾਵਾਂ ਨੂੰ ਬਗਾਨਿਆਂ ਦੀ ਨਿਗਾਹ ਨਾਲ ਦੇਖਿਆ, ਆਪਣਿਆਂ ਦੀ ਨਿਗਾਹ ਨਾਲ ਤਾਂ ਵੇਖਿਆ ਹੀ ਨਹੀਂ। ਕਿਸੇ ਨੇ ਪਿਆਰ ਹੀ ਨਹੀਂ ਜਤਾਇਆ, ਕਿਸੇ ਨੇ ਇਹੀ ਨਹੀਂ ਪੁੱਛਿਆ ਕਿ ਪਵਨ ਤੇਰੇ ਅੰਦਰ ਕੀ ਚੱਲਦਾ ਪਿਆ ਜਾਂ ਰੀਆ ਤੇਰੇ ਅੰਦਰ ਕੀ ਚੱਲਦਾ ਪਿਆ। ਤੁਸੀਂ ਆਪਣੇ ਮਾਪਿਆਂ ਨੂੰ ਯਾਦ ਨਾ ਕਰੋ, ਅਸੀਂ ਖੜੇ ਹਾਂ ਤੁਹਾਡੇ ਨਾਲ। ਉਹ ਇੱਕੋ ਦਮ ਤੁਹਾਡੇ ਦਿਲ 'ਚ ਸਾਡੇ ਵਾਸਤੇ ਪਿਆਰ ਜਾਗ ਗਿਆ ਤਾਂ ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗਾ, ਤਾਂ ਮੈਂ ਪੁੱਛ ਲਿਆ ਵੀ ਚਾਚਾ ਜੀ ਜਿਹੜਾ ਤੁਸੀਂ ਇਹ ਪਿਆਰ ਜਤਾ ਰਹੇ ਹੋ ਇਹ ਦਿਲੋਂ ਆ ਕਿ ਦਿਖਾਵੇ ਦਾ?
ਉਹ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਕੀਤੀਆਂ ਹੀ ਬੜੀਆਂ ਮਾੜੀਆਂ ਨੇ, ਤਾਂ ਕਰਕੇ ਤੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਵੀ ਅਸੀਂ ਬਦਲ ਗਏ ਹਾਂ। ਪਤਾ ਕੀ ਗੱਲ ਆ, ਤੇਰੀ ਚਾਚੀ ਨਾ ਬਦਲੇ ਚਾਹੇ ਤੇਰੀ ਤਾਈ ਨਾ ਬਦਲੇ, ਪਰ ਤੇਰਾ ਚਾਚਾ ਬਦਲ ਗਿਆ। ਹੌਲੀ ਹੌਲੀ ਤੁਹਾਨੂੰ ਪਤਾ ਲੱਗ ਜੂਗਾ ਆਪੇ।
ਬਸ ਠੀਕ ਆ ਚਾਚਾ ਜੀ, ਜੇ ਤੁਹਾਡਾ ਇਹ ਪਿਆਰ ਕਰਨਾ, ਸਾਡੀ ਫਿਕਰ ਕਰਨਾ, ਇਹ ਤੁਸੀਂ ਦਿਲੋਂ ਕਰਦੇ ਪਏ ਹੋ ਨਾ, ਕੋਈ ਦਿਖਾਵਾ ਨਹੀਂ ਹੈਗਾ, ਤੇ ਤੁਹਾਡੇ ਨਾਲ ਵਾਅਦਾ ਰਿਹਾ ਵੀ ਜਿਹੜਾ ਪਿਆਰ ਤੁਸੀਂ ਸਾਨੂੰ ਕਰੋਗੇ ਨਾ, ਉਸ ਤੋਂ ਦੁੱਗਣਾ ਅਸੀਂ ਤੁਹਾਨੂੰ ਕਰਾਂਗੇ, ਤੁਹਾਡੇ ਪਰਿਵਾਰ ਨੂੰ ਕਰਾਂਗੇ। ਤੇ ਕਦੇ ਵੀ ਤੁਸੀਂ ਨਾ ਇਹ ਨਹੀਂ ਸੋਚੋਗੇ ਕਿ ਮੇਰਾ ਭਤੀਜਾ ਮੇਰੇ ਨਾਲ ਖੜਾ। ਹਮੇਸ਼ਾ ਤੁਸੀਂ ਇਹੀ ਕਹੋਗੇ, ਮੇਰਾ ਪੁੱਤ ਮੇਰੇ ਨਾਲ ਖੜਾ।
ਉਹ ਮਾਂ ਪਿਓ ਦੇ ਜਾਣ ਦਾ ਦੁੱਖ ਜਿੰਨਾ ਤੁਹਾਨੂੰ ਆ ਨਾ, ਉਨਾ ਮੈਨੂੰ ਵੀ ਸੀ, ਪਰ ਮੈਂ ਨਾ ਤੇਰੀਆਂ ਚਾਚੀ ਦੀਆਂ ਗੱਲਾਂ 'ਚ ਆ ਗਿਆ ਸੀ। ਉਹ ਮੈਂ ਤਾਂ ਰੂਡ ਹੋ ਗਿਆ ਤੁਹਾਡੇ ਨਾਲ, ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ। ਨਾਲੇ ਜਿਹੜੇ ਦੁੱਖ 'ਚ ਤੁਸੀਂ ਲੰਘ ਰਹੇ ਹੋ ਨਾ, ਉਹ 'ਚੋਂ ਮੈਂ ਲੰਘ ਚੁੱਕਿਆ।
ਚਾਚਾ ਜੀ, ਅੱਜ ਆਹ ਗੱਲਾਂ ਸੁਣ ਕੇ ਨਾ ਐ ਨਹੀਂ ਲੱਗਦਾ ਪਿਆ ਕਿ ਆਪਾਂ ਚਾਚਾ ਭਤੀਜਾ ਗੱਲਾਂ ਕਰਦੇ ਪਏ ਹਾਂ। ਅੱਜ ਐਂ ਲੱਗਦਾ ਪਿਆ ਆਪਾਂ ਪਿਓ ਪੁੱਤ ਗੱਲਾਂ ਕਰਦੇ ਪਏ ਹਾਂ, ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰਦੇ ਪਏ ਹਾਂ।
ਜਾ ਫਿਰ ਮੇਰਾ ਪੁੱਤ, ਜਲਦੀ ਜਾ ਕੇ ਨਾ ਦਵਾਈਆਂ ਫੜਾ ਦੇ ਉਹਨੂੰ, ਤੇ ਜੇ ਉਹ ਪੈਸੇ ਕੈਸ਼ ਦੇਵੇ ਨਾ, ਉਹਨੂੰ ਕਹਿ ਦੀ ਚਾਚੇ ਦੇ ਖਾਤੇ 'ਚ ਪਾ ਦੇ।
ਠੀਕ ਆ ਜੀ।
ਇਹ ਤਾਂ ਗੱਲਾਂ 'ਚ ਆ ਗਿਆ, ਹੁਣ ਇਹਦੀ ਭੈਣ ਨੂੰ ਵੀ ਕਿਸੇ ਤਰੀਕੇ ਨਾਲ ਗੱਲਾਂ 'ਚ ਲਿਆਵਾਂ, ਫੇਰ ਹੀ ਮਕਾਨ ਤੇ ਕਬਜ਼ਾ ਹੋਣਾ। ਚੱਲ ਵੀ ਭਾਊ, ਲੱਗ ਜਾ ਸੇਵਾ ਤੇ।
ਚਾਚੇ ਨੂੰ ਐਂ ਲੱਗਦਾ ਕਿ ਮੈਂ ਪਵਨ ਨੂੰ ਗੱਲਾਂ 'ਚ ਲਾ ਲੂੰਗਾ ਤੇ ਇਹ ਸਾਡੇ ਵੱਲ ਦਾ ਹੋ ਜਾਊਗਾ, ਪਰ ਚਾਚਾ ਤੈਨੂੰ ਇਹ ਨਹੀਂ ਪਤਾ, ਉਹ ਜਿਹੜੇ ਚਾਚੇ ਨੇ ਪਿਓ ਹੁੰਦਿਆਂ ਨਹੀਂ ਸਾਨੂੰ ਪੁੱਛਿਆ, ਉਹ ਪਿਓ ਤੋਂ ਬਾਅਦ ਛਿੱਕੂ ਪੁੱਛੂਗਾ? ਲਾਲਚੀ ਰਿਸ਼ਤੇਦਾਰ।
ਅੰਜੂ, ਬਣੀ ਨਹੀਂ ਚਾਹ ਮੇਰੇ ਲਈ ਘੁੱਟ ਕਿ ਤਿਆਰ ਹੀ ਹੋਈ ਜਾਣਾ ਹੈ?
ਮੰਮੀ, ਬੰਦੇ ਨੂੰ ਨਾ ਹੋਰ ਵੀ ਕਈ ਕੰਮ ਹੁੰਦੇ ਨੇ। ਆਹ ਰਸੋਈ ਸਾਹਮਣੇ ਪਈ ਆ, ਉੱਠ ਕੇ ਇੱਕ ਕੱਪ ਚਾਹ ਬਣਾ ਲਓ ਤਾਂ।
ਅੱਗੇ ਮੈਂ ਤੈਨੂੰ ਕਿੰਨੇ ਕੁ ਕੰਮ ਕਹਿ ਦਿੰਨੀ ਆ। ਰੋਟੀ ਹੈ ਜਿਹੜੀ, ਉਹ ਵੀ ਮੈਂ ਆਪੇ ਬਣਾ ਲੈਣੀ ਆ। ਬਾਹਰ ਠੰਡ ਦੇਖ ਕਿੰਨੀ ਹੈ, ਬੁੱਢਾ ਸਰੀਰ ਏ।
ਮੰਮੀ, ਆ ਠੰਡ ਜਿਹੜੀ ਆ ਸਿਰਫ ਬੁੱਢੇ ਸਰੀਰ ਨੂੰ ਹੀ ਲੱਗਦੀ ਆ, ਸਾਨੂੰ ਨਹੀਂ ਲੱਗਦੀ ਹੈਗੀ। ਆ ਕੋਟੀ ਸ਼ਾਲ ਇਹ ਸ਼ੌਂਕ ਵਾਸਤੇ ਥੋੜ੍ਹਾ ਲਿੱਤੇ ਆ ਮੈਂ, ਠੰਡ ਹੀ ਲੱਗਦੀ ਸਾਨੂੰ ਵੀ।
ਹੁਣ ਚਾਹ ਬਣਾ ਦੇਂਗੀ ਕਿ ਦਸ ਮਿੰਟ ਬੈਸੀ ਜਾਏਂਗੀ ਮੇਰੇ ਨਾਲ?
ਮੰਮੀ, ਅਸੀਂ ਦੋਨਾਂ ਨੇ ਨਾ ਕਿਤੇ ਬਾਹਰ ਜਾਣਾ ਆ। ਮੈਂ ਇਹਨਾਂ ਦੀ ਸ਼ਰਟ ਪ੍ਰੈਸ ਕਰਦੀ ਪਈ ਆ, ਉਹ ਤੋਂ ਬਾਅਦ ਮੈਂ ਕੱਪੜੇ ਪਾਏ ਹੋਏ ਮਸ਼ੀਨ ਵਿੱਚ, ਉਹ ਕੱਢਣੇ ਆ ਤੇ ਨਾਲ ਮੈਂ ਝਾੜੂ ਕੱਢਣਾ। ਉਹ ਤੋਂ ਬਾਅਦ ਮੈਂ ਤੁਹਾਨੂੰ ਚਾਹ ਦਾ ਬਣਾ ਦਿੰਦੀ ਆ ਕੱਪ।
ਜੇ ਦੋ ਤਿੰਨ ਕੰਮ ਇਹ ਸੋਚੇ ਨੇ ਤੇ ਦੋ ਤਿੰਨ ਕੰਮ ਹੋਰ ਸੋਚ ਲੈ। ਬਹਿ ਜਾ, ਤੈਨੂੰ ਚਾਹ ਮੈਂ ਬਣਾ ਦਿੰਨੀ ਆ।
ਮੰਮੀ, ਮੇਰੀ ਨਾ ਤੁਹਾਡੇ ਨਾਲ ਤਾਂ ਹੀ ਗਰਾਰੀ ਅੜਦੀ ਆ। ਜਦੋਂ ਮੈਂ ਅੰਦਰ ਕੰਮ ਕਰ ਰਹੀ ਸੀ, ਤੁਸੀਂ ਮੇਰਾ ਕੰਮ ਛੁਡਾ ਕੇ ਕਿਹਾ ਕਿ ਮੇਰੀ ਚਾਹ ਬਣਾ ਦੇ। ਹੁਣ ਜਦੋਂ ਮੈਂ ਕਿਹਾ ਮੈਂ ਇੰਨੀ ਬਿਜੀ ਆ, ਫਿਰ ਤੁਸੀਂ ਮੇਰੀ ਚਾਹ ਬਣਾਉਣ ਨੂੰ ਵੀ ਤਿਆਰ ਹੋ ਗਏ।
ਮੰਮੀ, ਆ ਨਾ ਮੈਨੂੰ ਹੁਣ ਆਹ ਘੂਰੀਆਂ ਜਿਹੀਆਂ ਨਾ ਵੱਟੋ। ਕੋਈ ਨਹੀਂ, ਮੈਂ ਇਹਨਾਂ ਦੀ ਸ਼ਰਟ ਪ੍ਰੈਸ ਕਰ ਦੇਵਾਂ, ਫਿਰ ਉਹ ਤੋਂ ਬਾਅਦ ਝਾੜੂ ਕੱਢ ਲਾਂ ਤੇ ਬਣਾ ਦਿੰਨੀ ਆ ਤੁਹਾਨੂੰ ਚਾਹ। ਤੁਸੀਂ ਕਿਹੜਾ ਕਿਤੇ ਜਾਣਾ ਆ ਜਿਹੜੀ ਚਾਹ ਚਾਹ ਲਾਈ ਹੋਈ ਆ?
ਰੋਹਿਤ, ਅੰਦਰ ਸਾਰੀਆਂ ਆਵਾਜ਼ਾਂ ਆ ਰਹੀਆਂ ਨੇ ਵੀ ਤੂੰ ਬਾਹਰ ਆਉਣਾ ਹੈ ਕਿ ਮੈਂ ਅੰਦਰ ਆਵਾਂ ਤੈਨੂੰ ਲੈਣ?
ਮੈਂ ਵੀ ਕਵਾਂ, ਸੱਸ ਨੂੰਹਾਂ ਬਹਿਸ ਰਹੀਆਂ ਨੇ ਤਾਂ ਮੇਰੀ ਐਂਟਰੀ ਕਦੋਂ ਹੋਊਗੀ?
ਤੇਰੀ ਐਂਟਰੀ ਨੂੰ ਸਾਈਡਾਂ ਦੇ ਅਨਾਰ ਲਾ ਦੇਵਾਂ।
ਹਾਂਜੀ ਮੰਮੀ, ਦੱਸੋ ਕੀ ਹੈ? ਤੁਸੀਂ ਪਿਛਲੇ ਪੰਜ ਮਿੰਟਾਂ ਤੋਂ ਇਹਦੇ ਨਾਲ ਬਹਿਸ ਰਹੇ ਹੋ। ਸਾਢੇ ਤਿੰਨ ਮਿੰਟਾਂ 'ਚ ਨਾ ਚਾਹ ਬਣ ਜਾਂਦੀ ਅੰਦਰ।
ਦੇਖ, ਜੋਰੂ ਦੇ ਗੁਲਾਮ ਨੂੰ ਸਭ ਪਤਾ ਹੈ। ਸਾਢੇ ਤਿੰਨ ਮਿੰਟਾਂ 'ਚ ਚਾਹ ਵੀ ਬਣ ਜਾਂਦੀ ਹੈ, ਦਸ ਮਿੰਟਾਂ 'ਚ ਕੱਪੜੇ ਧੋਤੇ ਜਾਂਦੇ ਨੇ, ਪੰਜ ਮਿੰਟਾਂ 'ਚ ਪ੍ਰੈਸ ਵੀ ਹੋ ਜਾਂਦੇ ਨੇ। ਜਿਹੜੀ ਜਨਾਨੀ ਦੀਆਂ ਲੱਤਾਂ ਘੁੱਟਦਾ ਹੈ ਤੇ ਉਹ ਕਿੰਨੀ ਦੇਰ ਵਿੱਚ ਠੀਕ ਹੋ ਜਾਂਦੀਆਂ ਨੇ। ਚੱਲ ਅੰਜੂ, ਤੂੰ ਸ਼ਰਟ ਪ੍ਰੈਸ ਕਰ। ਚੱਲ ਵੇ, ਤੂੰ ਚਾਹ ਮਾਂ ਨੂੰ ਬਣਾ ਕੇ ਦੇ। ਸਾਢੇ ਤਿੰਨ ਮਿੰਟਾਂ 'ਚ ਚਾਹ ਬਣੇ, ਉੱਪਰ ਟਾਈਮ ਨਾ ਹੋਵੇ।
ਮੰਮੀ, ਵੈਸੇ ਵੀ ਨਾ ਤੁਹਾਡੀ ਹੱਦ ਹੁੰਦੀ ਆ। ਅਸੀਂ ਕਿਤੇ ਜਾਣਾ, ਕਿਤੇ ਜ਼ਰੂਰੀ ਕੰਮ ਵੀ ਹੋ ਸਕਦਾ, ਪਰ ਤੁਸੀਂ ਚਾਹ ਦਾ ਹੀ ਸਿਆਪਾ ਪਾ ਕੇ ਬੈਠੇ ਹੋਏ ਆ।
ਹੱਦ ਤੁਹਾਡੀ ਦੋਨਾਂ ਦੀ ਹੁੰਦੀ ਹੈ ਤੇ ਮੈਨੂੰ ਵੀ ਚਾਹ ਬਣਾ ਕੇ ਦਿਓ, ਮੈਂ ਵੀ ਕਿਸੇ ਕੰਮ ਜਾਣਾ ਹੁੰਦਾ ਹੈ।
ਮੰਮੀ, ਮੇਰੀ ਗੱਲ ਸੁਣੋ, ਠੰਡ ਬਾਹਰ ਬਹੁਤ ਹੈ, ਤੁਸੀਂ ਇੱਥੇ ਕੰਬਲ 'ਚ ਬੈਠੇ ਰਹੋ। ਯਦੀ ਕੋਈ ਕੰਮ ਹੈ ਨਾ, ਮੈਨੂੰ ਦੱਸ ਦਿਓ, ਮੈਂ ਕਰ ਜਾਣਾ ਆ।
ਜਿੱਦਾਂ ਮੇਰੀ ਚਾਹ ਬਣ ਗਈ ਹੈ, ਉੱਦਾਂ ਮੇਰੇ ਕੰਮ ਹੋ ਜਾਣੇ ਨੇ। ਉਹ ਮਹੀਨੇ ਵਿੱਚ ਇੱਕ ਵਾਰੀ ਮੇਰੀ ਪੈਨਸਲ ਕਢਾਉਣ ਜਾਂਦੀ ਹੈ ਤੇ ਪੂਰਾ ਮਹੀਨਾ ਮੈਨੂੰ ਸੁਣਾਉਂਦੀ ਰਹਿੰਦੀ ਹੈ।
ਬਣਾ ਦਿਓ ਜੀ ਮੰਮੀ ਨੂੰ ਚਾਹ। ਮੰਮੀ ਨੂੰ ਨਾ ਅੱਜ ਬਾਹਲੀ ਤੋੜ ਛਿੜੀ ਪਈ ਹੈ ਚਾਹ ਦੀ। ਵੈਸੇ ਮੰਮੀ ਜੀ, ਤੁਸੀਂ ਚਾਹ ਪੀ ਕੇ ਜਾਣਾ ਕਿੱਥੇ ਆ?
ਜੇ ਤੁਸੀਂ ਦੋਨੇ ਘਰੋਂ ਜਾਂਦੇ ਹੋ ਤਾਂ ਮੈਨੂੰ ਦੱਸ ਕੇ ਜਾਂਦੇ ਹੋ, ਤੇ ਫਿਰ ਮੈਂ ਕਿਉਂ ਦੱਸਾਂ?
ਅੰਜੂ, ਤੂੰ ਏਦਾਂ ਕਰ, ਚਾਹ ਬਣਾ ਹੀ ਲਿਆ। ਅਸੀਂ ਜਿੱਥੇ ਜਾਣਾ ਹੈ ਨਾ, ਬਾਅਦ ਚੋਂ ਜਾ ਆਵਾਂਗੇ। ਪਹਿਲਾਂ ਨਾ ਮੈਂ ਮੰਮੀ ਨੂੰ ਹੀ ਛੱਡ ਆਣਾ ਜਿੱਥੇ ਕਹਿੰਦੇ ਪਏ ਆ।
ਹਾਂ, ਜਨਾਨੀ ਨੇ ਸਾਰਾ ਕੁਝ ਸਿਖਾ ਦਿੱਤਾ ਹੈ। ਜੇ ਆਪ ਨੂੰ ਚਾਹ ਬਣਾਉਣੀ ਪਈ ਤੇ ਕੰਬਲ 'ਚ ਵੜ ਗਿਆ।
ਮੰਮੀ, ਤੁਹਾਨੂੰ ਇੱਕ ਗੱਲ ਕਵਾਂ, ਤੁਹਾਡੀਆਂ ਟਾਂਚਾਂ ਨਾ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ। ਆਪਣੇ ਪੁੱਤ ਤੇ ਕਿਸ ਗੱਲ ਦਾ ਗੁੱਸਾ ਕੱਢਦੇ ਪਏ ਹੋ?
ਤੂੰ ਮੈਨੂੰ ਜਿਸ ਦਿਨ ਦੱਸ ਦੇਂਗਾ ਮੇਰੇ ਦੋਹਤੀ ਦੋਹਤਿਆਂ ਨੂੰ ਕਿਹੜੀ ਗੱਲ ਦਾ ਗੁੱਸਾ ਕੱਢ ਰਿਹਾ, ਮੈਂ ਉਸ ਦਿਨ ਤੈਨੂੰ ਤੇਰੀ ਗੱਲ ਦਾ ਜਵਾਬ ਦੇ ਦਾਂਗੀ।
ਚਲੋ ਠੀਕ ਹੈ ਮੰਮੀ, ਹੁਣ ਤੁਸੀਂ ਇੰਨਾ ਦੱਸ ਦਿਓ ਮੈਨੂੰ, ਤੁਸੀਂ ਜਾਣਾ ਕਿੱਥੇ ਹੈ?
ਪਹਿਲੇ ਚਾਹ ਤੇ ਫਿਰ ਰਾਹ।
ਤੂੰ ਮੰਜੂ ਇੱਥੇ ਹੀ ਖੜੀ ਐ, ਜਾ ਕੱਪਾਂ 'ਚ ਚਾਹ ਪਾ ਕੇ ਲਿਆ।
ਚਾਹ ਨਾ ਹੋ ਗਈ, ਨਸ਼ਾ ਹੀ ਹੋ ਗਿਆ ਲੱਗਦਾ ਇੰਨਾ ਜਿਹੜਾ ਤੋੜ ਲੱਗੀ ਹੋਈ ਮਾਤਾ ਨੂੰ ਚਾਹ ਦੀ। ਬਣਾਨੀ ਆ ਮੈਂ।
ਜਿੱਦਾਂ ਦਾ ਮੂੰਹ ਬਣਾਇਆ ਉਦਾਂ ਦੀ ਚਾਹ ਨਾ ਬਣਾਈ।
ਭਾਜੀ, ਇਹ ਦਵਾਈਆਂ ਸੀਗੀਆਂ, ਚੈੱਕ ਕਰ ਲਓ, ਰਮਨ ਜੀ ਨੇ ਭੇਜੀਆਂ।
ਇੱਕ ਯਾਰ ਜ਼ੀਰੋਡੋਲ ਦੇ ਪੱਤੇ ਲਿਖਾਏ ਸੀਗੇ, ਉਹ ਨਹੀਂ ਆਏ ਹੈਗੇ, ਉਹ ਕਿੱਥੇ ਆ?
ਇਹ ਤਾਂ ਭਾਜੀ ਮੈਨੂੰ ਨਹੀਂ ਪਤਾ, ਤੁਸੀਂ ਰਮਨ ਮੇਰਾ ਚਾਚਾ, ਤੁਸੀਂ ਫੋਨ ਕਰ ਲਓ ਉਹਨਾਂ ਨੂੰ।
ਯਾਰ ਤੇਰੇ ਚਾਚੇ ਦਾ ਨਾ ਹਰ ਵਾਰੀ ਇਹੀ ਕੰਮ ਆ, ਕੋਈ ਨਾ ਕੋਈ ਦਵਾਈ ਰਹਿ ਹੀ ਜਾਂਦੀ ਹੈ। ਹੁਣ ਦੱਸ, ਮੇਨ ਦਵਾਈ ਆਈ ਨਹੀਂ ਹੈਗੀ। ਚੱਲ ਰੁਕ, ਮੈਂ ਕਰਦਾ ਤੇਰੇ ਚਾਚੇ ਨੂੰ ਫੋਨ। ਹੈਲੋ ਰਮਨ ਭਾਜੀ, ਉਹ ਯਾਰ ਦਵਾਈ ਆਈ ਨਹੀਂ ਹੈਗੀ ਯਾਰ, ਇੱਕ ਦੋ ਪੱਤੇ ਜਿਹੜੇ ਮੇਨ ਜ਼ਰੂਰੀ ਪੱਤੇ ਸੀ ਉਹ ਤਾਂ ਆਏ ਨਹੀਂ ਹੈਗੇ। ਹੁਣ ਦੱਸੋ ਗਾਹਕ ਮੁੜ ਜਾਣਾ, ਹੁਣ ਦੱਸੋ। ਉਹ ਯਾਰ ਭਾਰੀ ਹਰ ਹਰ ਵਾਰ ਇਦਾਂ ਹੀ ਹੁੰਦਾ ਯਾਰ। ਠੀਕ ਹੈ ਭਾਜੀ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ, ਫਿਰ ਮੈਂ ਚੱਲਦਾ। ਭਾਜੀ, ਆਹ ਪੰਜ ਸੌ ਰੁਪਏ ਉਰੇ ਡਿੱਗਿਆ ਪਿਆ ਸੀ, ਪੱਕਾ ਕਿਸੇ ਦਾ ਹੋਣਾ, ਆ ਲਓ।
ਨਹੀਂ ਯਾਰ, ਬਾਹਰਲੇ ਪਾਸੇ ਡਿੱਗਿਆ, ਕਿਸੇ ਗਾਹਕ ਗੂਕ ਦਾ ਹੀ ਹੋਣਾ ਆ।
ਤੇ ਗਾਹਕ ਵੀ ਭਾਜੀ ਤੁਹਾਡੀ ਦੁਕਾਨ ਤੇ ਹੀ ਆਊਗਾ। ਜੇ ਬਾਹਰ ਉਧਰ ਡਿੱਗਿਆ ਹੁੰਦਾ ਸੜਕ ਤੇ, ਫਿਰ ਮੰਨ ਸਕਦਾ ਸੀਗਾ ਵੀ ਆਂਦੇ ਜਾਂਦੇ ਤਾਂ ਕਿਸੇ ਦਾ ਡਿੱਗ ਗਿਆ ਹੋਣਾ, ਪਰ ਜੇ ਇੱਥੇ ਡਿੱਗਿਆ ਤੇ ਕਿਸੇ ਗਾਹਕ ਦਾ ਡਿੱਗਿਆ। ਹੁਣ ਉਹ ਵਿਚਾਰਾ ਭੁੱਲ ਭੁਲੇਖੇ ਆਊਗਾ, ਪੈਸੇ ਮੰਗੂਗਾ ਤਾਂ ਉਹਨੂੰ ਮੋੜ ਦਿਓ।
ਪਰ ਜੇ ਤੈਨੂੰ ਪੰਜ ਸੌ ਮਿਲਿਆ ਫਿਰ ਤੂੰ ਚੱਕ ਕੇ ਜਾ ਵੀ ਤਾਂ ਸਕਦਾ ਸੀਗਾ, ਫਿਰ ਤੈਨੂੰ ਮੈਨੂੰ ਮੋੜਨ ਦੀ ਕੀ ਲੋੜ ਆ?
ਭਾਈ ਗੱਲ ਪਤਾ ਕੀ ਆ, ਪਹਿਲੀ ਗੱਲ ਤਾਂ ਪੈਸੇ ਮੇਰੇ ਨਹੀਂ, ਇਹਨਾਂ ਤੇ ਫਿਰ ਹੱਕ ਵੀ ਮੇਰਾ ਨਹੀਂ ਹੋਊਗਾ। ਇਹ ਕਿਸੇ ਦੇ ਡਿੱਗੇ ਨੇ ਤੇ ਪੈਸਿਆਂ ਦਾ ਹੱਕਦਾਰ ਵੀ ਉਹੀ ਆ। ਦੂਜੀ ਗੱਲ ਇਹ ਹੈਗਾ ਮੈਡੀਕਲ, ਇੱਥੇ ਕੋਈ ਵੀ ਬੰਦਾ ਖੁਸ਼ੀ ਨੂੰ ਨਹੀਂ ਆਉਂਦਾ, ਕਿਸੇ ਨੂੰ ਦੁੱਖ ਦਰਦ ਹੁੰਦਾ ਅਗਲਾ ਦਵਾਈ ਲੈਣ ਆਉਂਦਾ। ਤੇ ਸਾਨੂੰ ਕੀ ਲੋੜ ਆ ਕਿਸੇ ਦਾ ਹੱਕ ਰੱਖਣ ਦੀ? ਕਿਉਂਕਿ ਮੇਰੀ ਮਾਂ ਜਾਂਦੀ ਹੋਈ ਕਹਿ ਕੇ ਗਈ ਸੀ, ਜੇ ਆਪਾਂ ਕਿਸੇ ਦਾ ਹੱਕ ਰੱਖਾਂਗੇ ਨਾ, ਰੱਬ ਦੁੱਗਣਾ ਕਰਕੇ ਕੱਢਦਾ। ਤੇ ਮੈਨੂੰ ਫਿਰ ਪਾਪ ਖੱਟਣ ਦੀ ਲੋੜ ਨਹੀਂ ਨਾ। ਨਾਲੇ ਜੇ ਜਿਹਦਾ ਪੰਜ ਸੌ ਗੁੰਮਿਆ ਉਹਨੂੰ ਉਹਦਾ ਪੰਜ ਸੌ ਵਾਪਸ ਮਿਲ ਜੂਗਾ, ਉਹ ਤੁਹਾਨੂੰ ਦੁਆਵਾਂ ਵੀ ਦਊਗਾ ਤੇ ਤੁਹਾਡੀ ਦੁਕਾਨ ਦੀ ਰੈਪੂਟੇਸ਼ਨ ਵੀ ਬਣੂਗੀ ਵੀ ਇਹ ਬੰਦਾ ਇਮਾਨਦਾਰ ਆ।
ਤੇਰੇ ਮੰਮੀ ਜਾਂਦੇ ਹੋਏ ਕਹਿ ਗਏ ਸੀ? ਕਿੱਥੇ ਗਏ ਤੇਰੇ ਮੰਮੀ?
ਉਹ ਮੰਮੀ ਦਾ ਜਾਣ ਦਾ ਮਨ ਤਾਂ ਨਹੀਂ ਸੀਗਾ, ਪਰ ਮੰਮੀ ਨੂੰ ਰੱਬ ਲੈ ਗਿਆ ਤੇ ਮੈਂ ਤੇ ਮੇਰੀ ਭੈਣ ਇਸ ਦੁਨੀਆ 'ਚ ਇਕੱਲੇ ਰਹਿ ਗਏ। ਬਸ ਹੁਣ ਰੱਬ ਆਸਰੇ ਤੇ ਰਿਸ਼ਤੇਦਾਰਾਂ ਦੇ ਆਸਰੇ ਜ਼ਿੰਦਗੀ ਜੀਂਦੇ ਪਏ ਆ।
ਮੰਮੀ ਮੇਰੇ ਠੀਕ ਵੀ ਨਹੀਂ ਸੀਗੇ ਤੇ ਇਲਾਜ ਵਾਸਤੇ ਸਾਡੇ ਕੋਲ ਪੈਸੇ ਵੀ ਨਹੀਂ ਸੀਗੇ। ਬਸ ਫਿਰ ਜੋ ਰੱਬ ਨੂੰ ਮਨਜ਼ੂਰ।
ਚੱਲ ਉਹਦੇ ਅੱਗੇ ਕਿਹਦਾ ਜ਼ੋਰ ਹੈ ਯਾਰ।
ਆ ਲਓ ਭਾਈ, ਤੁਸੀਂ ਪੰਜ ਸੌ ਰੁਪਇਆ ਰੱਖ ਲਓ, ਜਿਹੜਾ ਵੀ ਆਊਗਾ ਉਹਨੂੰ ਜ਼ਰੂਰ ਮੋੜ ਦਿਓ। ਪਤਾ ਨਹੀਂ ਅਗਲੇ ਨੇ ਕਿਹੜੀ ਮਜਬੂਰੀ ਦੇ ਵਿੱਚ ਕਿੱਥੋਂ ਫੜਿਆ ਹੋਊਗਾ ਦਵਾਈ ਵਾਸਤੇ, ਤੇ ਉਹਦੇ ਪੈਸੇ ਇੱਥੇ ਡਿੱਗ ਗਏ, ਲੱਭਦਾ ਉਹ ਇੱਧਰ ਉੱਧਰ ਹੋਣਾ ਵਾ। ਚੰਗਾ ਭਾਈ, ਮੈਂ ਚੱਲਦਾ।
ਇੱਕ ਮਿੰਟ ਗੱਲ ਸੁਣ, ਤੂੰ ਪੜ੍ਹਦਾ ਹੈ ਜਾਂ ਨੌਕਰੀ ਕਰਦਾ ਹੈ?
ਨਹੀਂ ਨਹੀਂ ਭਾਜੀ, ਮੈਂ ਤਾਂ ਦਸ ਪੜ੍ਹਿਆ ਹੋਇਆ। ਉਸ ਤੋਂ ਬਾਅਦ ਗਿਆਰ੍ਹਵੀਂ ਬਾਰ੍ਹਵੀਂ ਤਾਂ ਨਹੀਂ ਕੀਤੀ ਵੀ ਘਰ ਦੇ ਹਾਲਾਤ ਨਹੀਂ ਠੀਕ ਸੀ, ਤੇ ਭੈਣ ਪੜ੍ਹਦੀ ਪਈ ਸੀ, ਤੇ ਜਦੋਂ ਮਾਂ ਛੱਡ ਕੇ ਗਈ ਉਹਨੇ ਵੀ ਵਿਚਾਰੀ ਨੇ ਪੜ੍ਹਾਈ ਵਿੱਚ ਹੀ ਛੱਡਤੀ। ਮੈਂ ਫਿਲਹਾਲ ਫਰੀ ਰਹਿੰਦਾ ਵਾਂ, ਕਦੇ ਚਾਚੇ ਘਰੇ ਤੇ ਕਦੇ ਤਾਏ ਘਰੇ, ਬਸ ਉਹਨਾਂ ਦੇ ਘਰ ਦਾ ਕੰਮ ਕਰ ਦਿੰਦਾ। ਪਰ ਤੁਸੀਂ ਆਹ ਚੀਜ਼ ਕਿਉਂ ਪੁੱਛੀ?
ਯਾਰ ਮੈਨੂੰ ਨਾ ਦੁਕਾਨ ਤੇ ਨਾ ਮੁੰਡੇ ਦੀ ਲੋੜ ਆ, ਤੂੰ ਕੰਮ ਕਰੇਂਗਾ ਉਰੇ?
ਹਾਂ ਹਾਂ ਭਾਜੀ, ਕੰਮ ਦੀ ਲੋੜ ਤਾਂ ਮੈਨੂੰ ਵੀ ਹੈਗੀ ਆ, ਮੈਂ ਕਰ ਲੂੰਗਾ ਉਰੇ ਕੰਮ, ਪਰ ਮੈਂ ਪੜ੍ਹਿਆ ਦਸ ਹਾਂ, ਆ ਮੋਟੀ ਮੋਟੀਆਂ ਚੀਜ਼ਾਂ ਤਾਂ ਪੜ੍ਹ ਲੂੰਗਾ, ਪਰ ਆਹ ਦਵਾਈਆਂ ਦੇ ਪੱਤਿਆਂ ਦੇ ਨਾਮ ਪੜ੍ਹਨੇ ਔਖੇ ਆ। ਜੇ ਤੁਸੀਂ ਇਹਦੇ 'ਚ ਮੇਰੀ ਹੈਲਪ ਕਰ ਦੋਗੇ ਫਿਰ ਤਾਂ ਮੈਂ ਦੋ ਤਿੰਨ ਮਹੀਨਿਆਂ 'ਚ ਐਂ ਵਧੀਆ ਟ੍ਰੇਨਡ ਹੋ ਜਾਊਂਗਾ।
ਦੇਖ, ਮੈਂ ਕੰਮ ਤਾਂ ਤੈਨੂੰ ਸਾਰਾ ਸਿਖਾ ਦੂੰਗਾ, ਪਰ ਜਿਵੇਂ ਤੂੰ ਇਮਾਨਦਾਰ ਹੈ ਨਾ, ਤਾਂ ਮੈਨੂੰ ਟਾਈਮ ਦਾ ਪੂਰਾ ਪੰਕਚੁਅਲ ਚਾਹੀਦਾ ਹੈ, ਕਿਉਂਕਿ ਦੁਕਾਨ ਮੇਰੀ ਸਵੇਰੇ ਨੌ ਵਜੇ ਖੁੱਲ ਜਾਂਦੀ ਹੈ ਤੇ ਰਾਤ ਨੂੰ ਨੌ ਵਜੇ ਵਧਾਨਾ ਮੈਂ, ਤਾਂ ਬਾਰਾਂ ਘੰਟੇ ਤੂੰ ਦੇਖ ਲੈ, ਕਰ ਲੇਗਾ?
ਭਾਜੀ ਤੁਸੀਂ ਨਾ ਮੇਰੇ ਰਮਨ ਚਾਚਾ ਜੀ ਨਾਲ ਕੋਈ ਗੱਲ ਨਾ ਕਰਿਓ, ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਉਹ ਮੈਨੂੰ ਆਪਦੇ ਘਰ ਰੱਖਦੇ ਨੇ, ਸਵੇਰੇ ਨੌ ਤੋਂ ਲੈ ਕੇ ਰਾਤੀ ਨੌ ਵਜੇ ਤੱਕ ਘਰ ਦਾ ਸਾਰਾ ਕੰਮ ਕਰਾਉਂਦੇ ਨੇ। ਤੇ ਤੁਸੀਂ ਇਹ ਦੇਖ ਲਓ ਕਿ ਰਾਤੀ ਬਾਰਾਂ ਇੱਕ ਵਜੇ ਜੇ ਚਾਚੇ ਨੂੰ ਪਿਆਸ ਵੀ ਲੱਗਦੀ ਹੈ ਨਾ, ਤੇ ਚਾਚਾ ਮੈਨੂੰ ਉਠਾਉਂਦਾ, ਜਾਂ ਕੋਸਾ ਪਾਣੀ ਕਰਕੇ ਲੈ ਕੇ ਆ, ਮੈਨੂੰ ਪਿਆਸ ਲੱਗੀ ਹੈ। ਤੇ ਉੱਥੇ ਕੰਮ ਕਰਨ ਦਾ ਮੈਨੂੰ ਕੁਛ ਮਿਲਦਾ ਨਹੀਂ, ਤੇ ਇੱਥੇ ਨੌ ਤੋਂ ਰਾਤ ਸ਼ਾਮੀ ਨੌ ਵਜੇ ਕੰਮ ਕਰਨ ਨਾਲ ਮੈਨੂੰ ਤਨਖਾਹ ਵੀ ਮਿਲਣੀ ਆ ਤੇ ਮੇਰਾ ਫਿਊਚਰ ਵੀ ਬਰਾਈਟ ਹੋਊਗਾ। ਇੱਥੇ ਕੰਮ ਕਰਨ ਨਾਲ ਮੈਂ ਅੱਗੇ ਵਧੂੰਗਾ ਤਾਂ ਮੈਂ ਕਰ ਲੂੰਗਾ ਇਮਾਨਦਾਰੀ ਨਾਲ ਵੀ ਤੇ ਟਾਈਮ ਦਾ ਪੰਚੁਅਲ ਵੀ ਹੋਊਂਗਾ। ਤੁਸੀਂ ਕਹਿੰਦੇ ਹੋ ਨੌ ਵਜੇ, ਮੈਂ ਅੱਠ ਵੱਜ ਕੇ ਪੰਜਾਹ ਮਿੰਟ ਤੇ ਤੁਹਾਡੀ ਦੁਕਾਨ ਤੇ ਬਾਹਰ ਹੋਊਂਗਾ।
ਚੱਲ ਠੀਕ ਹੈ, ਇੱਕ ਵਾਰੀ ਤੂੰ ਨਾ ਆਪਣੇ ਚਾਚੇ ਨੂੰ ਪੁੱਛ ਲੈ, ਉਹਨੂੰ ਕੱਲ੍ਹ ਨੂੰ ਕੋਈ ਓਬਜੈਕਸ਼ਨ ਨਾ ਹੋਵੇ, ਉਹ ਨਾ ਮੇਰੇ ਨਾਲ ਖੈਬੜ ਜਾਵੇ।
ਭਾਈ ਗੱਲ ਹੈਗੀ ਐਵੇਂ ਕਿ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਮੇਰਾ ਚਾਚਾ ਮੇਰੇ ਕੋਲ ਸਾਰਾ ਕੰਮ ਕਰਾਉਂਦਾ ਵਾ, ਤਾਂ ਤੁਹਾਨੂੰ ਲੱਗਦਾ ਕਿ ਮੇਰਾ ਚਾਚਾ ਮੈਨੂੰ ਇੱਥੇ ਕੰਮ ਤੇ ਲੱਗਣ ਦਊਗਾ? ਉਹਨੇ ਤਾਂ ਫੋਨ ਕਰਕੇ ਤੁਹਾਡੇ ਕੰਨ ਭਰ ਦੇਣੇ ਆ, ਤਾਂ ਤੁਸੀਂ ਦੋ ਦਿਨ ਕੰਮ ਕਰਾ ਕੇ ਮੈਨੂੰ ਭਜਾ ਦੇਣਾ। ਗੱਲ ਹੈਗੀ ਹੈ ਕਿ ਅਸੀਂ ਬਿਨ ਮਾਂ ਪਿਓ ਦੇ ਬੱਚੇ ਆ, ਥੋੜ੍ਹਾ ਜਿਹਾ ਤੁਸੀਂ ਸਾਡਾ ਸਾਥ ਦੇ ਦਿਓ। ਜੇ ਤੁਸੀਂ ਸਟੈਂਡ ਲੈ ਜਾਓ ਕਿ ਨਹੀਂ ਮੈਂ ਆਹੀ ਮੁੰਡੇ ਕੋਲ ਕੰਮ ਕਰਾਉਣਾ ਤੇ ਮੇਰੀ ਦੁਕਾਨ ਤੇ ਲੱਗੂਗਾ, ਤੇ ਮੈਂ ਵੀ ਆਪਣੇ ਚਾਚੇ ਨਾਲ ਜਿੱਦ ਕਰ ਲੂੰਗਾ ਕਿ ਮੈਂ ਇੱਥੇ ਹੀ ਕੰਮ ਤੇ ਲੱਗਣਾ, ਫਿਰ ਗੱਲ ਬਣ ਜਾਊਗੀ।
ਦੇਖ ਯਾਰ, ਤੇਰੇ ਚਾਚੇ ਤੋਂ ਮੈਂ ਦਵਾਈਆਂ ਮੰਗਾਉਣਾ ਆ ਤੇ ਮਹੀਨੇ ਬਾਅਦ ਮੈਂ ਉਹਨੂੰ ਪੈਸੇ ਦਿੰਦਾ ਆ। ਬੜੀ ਗੱਲ ਹੋਈ ਤਾਂ ਫਿਰ ਮੈਂ ਦਵਾਈਆਂ ਨਹੀਂ ਲਊਂਗਾ ਉਹਦੇ ਕੋਲੋਂ। ਕੋਈ ਨਾ, ਤੂੰ ਟੈਨਸ਼ਨ ਨਾ ਲੈ, ਦੇਖ ਲਾਂਗੇ ਆਪਾਂ।
ਬਸ ਭਾਜੀ, ਜੇ ਤੁਸੀਂ ਰਮਨ ਚਾਚੇ ਨੂੰ ਸਮਝਾ ਦਿਓ ਫੇਰ ਤਾਂ ਗੱਲ ਬਣ ਗਈ। ਬਾਕੀ ਕੰਮ ਮੈਂ ਇਮਾਨਦਾਰੀ ਨਾਲ ਤੇ ਦਿਲੋਂ ਕਰੂੰਗਾ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਪਰ ਫੇਰ ਵੀ ਭਾਜੀ ਦੋ ਦਿੱਕਤਾਂ ਹੋਰ ਨੇ, ਜੇ ਉਹ ਸੋਰਟ ਆਊਟ ਕਰ ਦੋ ਨਾ ਤਾਂ ਧੰਨ ਧੰਨ ਹੋ ਜਾਓ।
ਹਾਂ ਦੱਸ, ਕੀ ਦਿੱਕਤ ਹੈ? ਵੈਸੇ ਵੀ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਹੈ, ਕੀ ਪਤਾ ਮੈਂ ਤੇਰੀ ਦਿੱਕਤ ਸੋਰਟ ਆਊਟ ਕਰ ਹੀ ਦੇਵਾਂ।
ਦੇਖੋ ਭਾਜੀ, ਪਹਿਲੀ ਦਿੱਕਤ ਇਹ ਆ ਕਿ ਅਸੀਂ ਪੰਦਰਾਂ ਪੰਦਰਾਂ ਦਿਨ ਨਾ ਭੈਣ ਭਰਾ ਕਦੇ ਚਾਚੇ ਵੱਲ, ਕਦੇ ਤਾਈ ਵੱਲ ਤੇ ਕਦੇ ਮਾਮੇ ਵੱਲ ਰਹਿੰਦੇ ਆ। ਹੁਣ ਚਾਚਾ ਚਾਚੀ ਦਾ ਘਰ ਤੇ ਤਾਈ ਦਾ ਘਰ ਇਸ ਮੈਡੀਕਲ ਤੋਂ ਵੀਹ ਮਿੰਟ ਦੇ ਰਾਹ 'ਤੇ ਆ। ਜੇ ਮੈਂ ਪੈਦਲ ਆਉਣਾ ਜਾਂਦਾ ਮੈਨੂੰ ਵੀਹ ਦੇ ਪੱਚੀ ਮਿੰਟ ਲੱਗ ਜੂਗੇ। ਪਰ ਜਿਹੜਾ ਮਾਮੇ ਦਾ ਘਰ ਆ ਉਹ ਇਸ ਮੈਡੀਕਲ ਤੋਂ ਪੂਰਾ ਪੰਤਾਲੀ ਮਿੰਟ ਦਾ ਰਾਹ ਵਾ। ਅਤੇ ਜਦੋਂ ਮੈਂ ਮਾਮੇ ਘਰੇ ਰਿਹਾ ਕਰੂੰਗਾ ਉਦੋਂ ਮੈਂ ਸ਼ਾਇਦ ਸਵੇਰੇ ਲੇਟ ਹੋ ਜਾ ਕਰਾਂ, ਪਰ ਆਪਣੇ ਵੱਲੋਂ ਕੋਸ਼ਿਸ਼ ਕਰੂੰਗਾ ਟਾਈਮ 'ਤੇ ਆਉਣ ਦੀ। ਜੇ ਕਦੇ ਲੇਟ ਹੋ ਗਿਆ ਤਾਂ ਐਡਜਸਟ ਕਰ ਲਓਗੇ, ਉਹ ਵੀ ਜਦੋਂ ਮੈਂ ਮਾਮੇ ਘਰ ਰਹੂੰਗਾ। ਪਰ ਜਦੋਂ ਮੈਂ ਚਾਚੇ ਘਰੇ ਅਤੇ ਤਾਈ ਘਰੇ ਰਿਹਾ, ਮੇਰੇ ਕੰਨਿਓ ਸਵੇਰੇ ਸਾਢੇ ਅੱਠ ਦੁਕਾਨ ਖੁਲਵਾ ਲਓ, ਮੈਨੂੰ ਕੋਈ ਚੱਕਰ ਨਹੀਂ।
ਹਾਂ, ਕੋਈ ਮੇਜਰ ਇਸ਼ੂ ਨਹੀਂ ਆ। ਵੈਸੇ ਵੀ ਨੌ ਕੁ ਵਜੇ ਤਾਂ ਦੁਕਾਨ ਆਪਾਂ ਖੋਲ੍ਹਦੇ ਹੀ ਆ ਤੇ ਸਾਫ਼ ਸਫਾਈ ਕਰਦੇ ਕਰਦੇ ਸਾਢੇ ਕੁ ਨੌ ਹੋ ਜਾਂਦੇ ਆ ਤੇ ਗਾਹਕ ਜਿਹੜਾ ਦਸ ਕੁ ਵਜੇ ਆਉਣਾ ਸ਼ੁਰੂ ਹੁੰਦਾ ਹੈ। ਚੱਲ ਤੇਰੀ ਪਹਿਲੀ ਦਿੱਕਤ ਤਾਂ ਸੋਰਟ ਆਊਟ ਹੋ ਗਈ, ਹੁਣ ਦੂਜੀ ਦਿੱਕਤ ਦੱਸ, ਦੂਜੀ ਕੀ ਹੈ?
ਭਾਜੀ ਦੂਜੀ ਦਿੱਕਤ ਨਾ ਵੱਡੀ ਜਿਹੀ ਆ, ਪਰ ਮੈਨੂੰ ਲੱਗਦਾ ਤੁਹਾਡੇ ਵਾਸਤੇ ਛੋਟੀ ਹੋਊਗੀ। ਗੱਲ ਹੈਗੀ ਐ ਕਿ ਮੈਂ ਤੁਹਾਨੂੰ ਦੱਸਿਆ ਵੀ ਜਿੱਦਾਂ ਮੈਂ ਤਾਈ ਵੱਲ, ਚਾਚੇ ਵੱਲ ਅਤੇ ਮਾਮੇ ਵੱਲ ਰਹਿੰਦਾ, ਉਹ ਜਦੋਂ ਉਹਨਾਂ ਘਰੇ ਰਹਿੰਦਾ ਉਹ ਉਦੋਂ ਨਹੀਂ ਰੋਟੀ ਮੈਨੂੰ ਚੱਜ ਨਾਲ ਪੁੱਛਦੇ। ਜੇ ਮੈਂ ਕੰਮ 'ਤੇ ਆਊਂਗਾ ਤਾਂ ਮੈਨੂੰ ਟਿਫਨ ਕਿੱਥੋਂ ਪੈਕ ਕਰਕੇ ਦੇ ਦੂਗੇ? ਤਾਂ ਮੈਂ ਐਂ ਕਹਿੰਦਾ ਸੀਗਾ ਕਿ ਦੁਪਹਿਰੇ ਨਾ ਜਦੋਂ ਲੰਚ ਬ੍ਰੇਕ ਹੁੰਦਾ ਤਾਂ ਤੁਸੀਂ ਆਪਦੇ ਘਰੋਂ ਮੇਰੀਆਂ ਦੋ ਰੋਟੀਆਂ ਲੈ ਆਇਆ ਕਰੋਗੇ, ਉਹੀ ਖਾ ਕੇ ਸਾਰ ਲਿਆ ਕਰੂੰਗਾ। ਅਤੇ ਸਵੇਰੇ ਦੇਖ ਲਾਂਗਾ, ਜੇ ਬ੍ਰੇਕਫਾਸਟ ਕਰਾ ਦੇਣਗੇ ਉਹ ਤਾਂ ਠੀਕ ਆ, ਨਹੀਂ ਤਾਂ ਫਿਰ ਖਾਲੀ ਢਿੱਡ ਹੀ ਸਹੀ।
ਓਹੋ, ਰੋਟੀ ਦੀ ਕਿਹੜੀ ਗੱਲ ਆ ਯਾਰ, ਮੈਂ ਤਾਂ ਆਪ ਸਵੇਰੇ ਇੱਥੇ ਆ ਕੇ ਖਾਨਾ ਰੋਟੀ, ਦੁਪਹਿਰ ਦੀ ਆਪਣੀ ਘਰੋਂ ਆ ਜਾਂਦੀ ਆ ਰੋਟੀ। ਬੜੀ ਗੱਲ ਆ, ਤੇਰੇ ਦੋ ਫੁਲਕੇ ਵੀ ਨਾਲ ਮੈਂ ਗਰਮ ਗਰਮ ਮੰਗਾ ਦਿਆ ਕਰੂੰਗਾ। ਉਹ ਰਹੀ ਗੱਲ ਰਾਤ ਦੀ, ਮੇਰਾ ਘਰ ਨੇੜੇ ਹੀ ਆ, ਰਾਤ ਦੀ ਵੀ ਚਾਹੇ ਤੂੰ ਖਾ ਕੇ ਜਾਇਆ ਕਰੀ ਮੇਰੇ ਕੋਲੋਂ।
ਬਸ ਠੀਕ ਆ ਫਿਰ, ਕੱਲ੍ਹ ਸਵੇਰੇ ਅੱਠ ਪੰਜਾਹ 'ਤੇ ਮੈਂ ਤੁਹਾਡੇ ਕੋਲ ਇੱਥੇ। ਅਤੇ ਕੱਲ੍ਹ ਦਾ ਜਿਹੜਾ ਸੂਰਜ ਚੜ੍ਹਨਾ ਨਾ, ਉਹ ਮੇਰੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਦਾ ਚੜ੍ਹਨਾ।
ਕਦੇ ਵੀ ਇਹ ਨਹੀਂ ਕਹਿਣਾ ਕਿ ਸਾਡੇ ਮਾਪਿਓ ਇਸ ਦੁਨੀਆ 'ਚ ਹੈ ਨਹੀਂ। ਉਹ ਦੁਨੀਆ 'ਚ ਨਾ ਹੋ ਕੇ ਵੀ ਆਪਣੇ ਬੱਚਿਆਂ ਕੋਲ ਹਮੇਸ਼ਾ ਰਹਿੰਦੇ ਨੇ ਤੇ ਹਮੇਸ਼ਾ ਉਹਨਾਂ ਦਾ ਸਾਥ ਦਿੰਦੇ ਨੇ।
ਤੇਰੇ ਤੇ ਇੱਕ ਬਾਪੂ ਬਾਝੋਂ ਕੋਈ ਨੀ ਪੁੱਛਦਾ ਹਾਲ ਨੀ ਮਾਏ। ਤੇਰੇ ਤੇ ਇੱਕ ਬਾਪੂ ਬਾਝੋਂ ਕੋਈ ਨੀ ਪੁੱਛਦਾ ਹਾਲ ਨੀ ਮਾਏ।